ਲੈ ਮਨਜੀਤ, ਉਹ ਨਾ ਦੂਜਾ ਦੋਨੇ ਨੌ ਸੱਸ ਆਉਂਦੀਆਂ ਤੇ ਉਹ ਕਹਿੰਦੀਆਂ ਸੀ ਨਾ ਅਸੀਂ ਵੀ ਨਵੀਂ ਬਹੂ ਦੇਖ ਕੇ ਆਉਣੀ ਆ, ਤੇ ਉਹਦੀ ਨੂੰਹ ਆਉਂਦੀਆਂ ਤੈਨੂੰ ਦੇਖਣ ਵਾਸਤੇ, ਤੇ ਤੂੰ ਨਾ ਬਸ ਵਧੀਆ ਜਿਹਾ ਬੁਲਾਉਣਾ ਉਹਨਾਂ ਨੂੰ, ਪੈਰੀ ਹੱਥ ਲਾਉਣੀ, ਠੀਕ ਆ?
ਠੀਕ ਹੈ।
ਤੇ ਤੂੰ ਨਵੀਂ ਵਿਆਹੀ ਵੀ ਆ, ਤੈਨੂੰ ਦੇਖਣ ਆਉਣਾ ਉਹਨਾਂ ਨੇ ਨਵੇਂ ਨਵੇਂ ਕਰਕੇ।
ਬਾਹਰ ਖੋਲੀ।
ਲੈ ਖੋਲ ਦੇ। ਲੈ ਭੈਣੇ, ਤੇਰੀ ਮਾਸੀ ਹੁਣੀ ਆ ਗਈਆਂ ਦੇਖਣ ਵਾਸਤੇ।
ਸਤਿ ਸ੍ਰੀ ਅਕਾਲ ਮਾਸੀ, ਕੀ ਕਰੀ ਜਾਂਦੀਆਂ ਸੀ?
ਸਤਿ ਸ੍ਰੀ ਅਕਾਲ। ਕੁਛ ਨਹੀਂ, ਬਸ ਕਰਨਾ ਕੀ ਸੀਗਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ ਹਾਂ, ਤੁਸੀਂ ਸੁਣਾਓ।
ਹਾਂ, ਮੈਂ ਚੱਲ ਬਹੂ ਰਾਣੀ ਦੇਖ ਆਈਏ।
ਤੇ ਹੋਰ ਮੈਂ ਤਾਂ ਅੱਗੇ ਨੂੰ ਸਮਝਾ ਕੇ ਹਟੀ ਪਹਿਲਾਂ, ਮੈਂ ਕਿਹਾ ਉਹ ਆਉਣਗੇ ਨਾ, ਮੈਂ ਕਿਹਾ ਵਧੀਆ ਪੈਰੀ ਹੱਥ ਲਾਈ ਉਹਨਾਂ ਦੇ, ਵਧੀਆ ਬੁਲਾਈ।
ਠੀਕ ਆ ਪੁੱਤ?
ਸਤਿ ਸ੍ਰੀ ਅਕਾਲ ਮਾਸੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਮਾਸੀ, ਵਧੀਆ ਹੋ ਗਿਆ ਵਿਆਹ?
ਹਾਂਜੀ, ਵਧੀਆ ਹੋ ਗਿਆ ਵਿਆਹ ਤਾਂ।
ਚਲੋ ਵਧੀਆ ਵਧੀਆ ਮਾਸੀ, ਤੁਸੀਂ ਹਾਂ, ਵਧੀਆ।
ਹੋਰ ਜਵਾਕ ਜੱਲੇ ਠੀਕ ਆ?
ਸੁਣਾ ਭੈਣੇ, ਕੀ ਹਾਲ ਚਾਲ?
ਹੋਰ ਬਾਈ?
ਠੀਕ ਹੈ ਭੈਣੇ, ਵਧੀਆ, ਤੂੰ ਸੁਣਾ।
ਚਲੋ ਹਾਂ, ਵਧੀਆ ਹੀ ਚਾਹੀਦਾ।
ਮੰਮੀ ਕਹਿੰਦੀ ਚੱਲ ਤੇਰੀ ਚਾਚੀ ਦੀ ਕਹਿੰਦੀ ਬਹੂ ਦੇਖ ਆਈਏ।
ਮੈਂ ਕਿਹਾ ਚੱਲ ਬਹੂ ਦੇਖ ਆਈਏ, ਨਵੀਂ ਬਹੂ। ਵਿਆਹ 'ਚ ਤਾਂ ਨਹੀਂ ਸੱਦਿਆ ਭੈਣ ਨੇ, ਚੱਲ ਮੈਂ ਕਿਹਾ ਆਪਾਂ ਦੇਖ ਹੀ ਆਈਏ।
ਮੈਂ ਕਿਹਾ ਚੱਲ ਦੇਖ ਆਈਏ, ਮੈਂ ਕਿਹਾ ਮਾਸੀ ਬਹੂ ਦੇਖ ਕੇ ਕਿਹੋ ਜਿਹੀ ਹੈ। ਉਹ ਤਾਂ ਸੋਹਣੀ ਹੈਗੀ ਹੈ ਨਾ।
ਹਾਂ।
ਵਧੀਆ ਸੁਭਾਅ ਵਧੀਆ ਮਾਸੀ।
ਹਾਂ ਵਧੀਆ, ਉਹ ਵਿਚਾਰੀ ਭੋਲੀ ਜੀ ਆ ਭੈਣੇ, ਮੇਰੇ ਤਾਂ ਕੁੜੀ ਵਰਗੀ ਆ।
ਚੱਲ ਕੋਈ ਨਾ, ਆਪੇ ਚਲਾਕ ਹੋ ਜੂਗੀ।
ਮੇਰੀ ਕੁੜੀ ਵੀ ਭੋਲੀ ਜੀ ਆ, ਤੈਨੂੰ ਨੂੰਹ ਵੀ ਵਧੀਆ ਮਿਲ ਗਈ।
ਚੱਲ
ਹਾਂ, ਇਹ ਤਾਂ ਹੈ ਹੀ।
ਤੇ ਕਿਉਂ ਚਲਾਕਾ ਤਾਂ ਭੈਣੇ ਕੀ ਲੈਣਾ,
ਵਧੀਆ ਭੈਣੇ।
ਹੋਰ ਇਹ ਤਾਂ ਗੱਲ ਹੈ।
ਤੈਨੂੰ ਪਤਾ ਹੀ ਅੱਜ ਕੱਲ੍ਹ ਲਾਂਭੇ ਬਥੇਰੇ ਦਵਾਉਂਦੀਆਂ ਹਨਾ।
ਹਾਂ ਮਾਸੀ, ਇਹ ਤਾਂ ਗੱਲ ਹੈ।
ਹਾਂ ਕੋਈ ਨਾ, ਵਧੀਆ ਵਿੱਚ ਨਵਾਂ ਹੋ ਜਾਊਗਾ। ਮੈਂ ਵੀ ਭੋਲੀ ਜੀ ਆ।
ਹਾਂ, ਇਹ ਤਾਂ ਹੈ ਹੀ ਮਾਸੀ।
ਚੁਸਤ ਚਲਾਕ ਤੋਂ ਕੀ ਲੈਣਾ ਭੈਣੇ, ਫਿਰ ਰੋਟੀ ਨਹੀਂ ਦਿੰਦੀਆਂ ਗਾਹਾਂ ਹੈਂ, ਤਾਂ ਹੀ
ਹਾਂ ਉਹੀ ਤਾਂ ਨਹੀਂ, ਹਾਂ ਰੋਟੀ ਨਹੀਂ ਦਿੰਦੀਆਂ
ਹਾਂ, ਇਹ ਤਾਂ ਹੈ।
ਤਾਂ ਕਹਿੰਦੀ ਹਾਂ, ਰੋਟੀ ਨਹੀਂ ਦਿੰਦੀਆਂ ਫਿਰ।
ਨਾ, ਪਰ ਜਵਾਨਾ ਹੀ ਹੈ ਨਹੀਂ।
ਵਧੀਆ ਹੈ, ਚੱਲ ਕਿਸੇ ਟਾਈਮ ਪਾਸ ਹੁੰਦਾ।
ਹਾਂ
ਚੱਲ ਦੇਖ ਆਈ ਮਾਸੀ ਨੂੰ ਕਿਵੇਂ।
ਜਾ ਪੁੱਤ।
ਆ
ਚੱਲ ਮਾਸੀ, ਆਹ ਹੋਰ ਠੀਕ ਆ।
ਠੀਕ ਹੈ, ਜਾ ਪੁੱਤ, ਤੇਰੀ ਮਾਸੀ ਹੋਣੀ ਆਈਆਂ ਤੇ ਲਿਆ ਪਾਣੀ ਟਰੇ ਚ ਧਰ ਧਰ ਲੈ ਤੇਰੇ ਵਾਸਤੇ।
ਹੋਰ ਭੈਣੇ, ਸੁਭਾਅ ਸੁਭੂ ਵਧੀਆ ਹੈ?
ਹਾਂ ਹਾਂ, ਸੁਭਾਅ ਤਾਂ ਹੁਣ ਦੱਸ ਦੇ।
ਇਹ ਕੀ ਨਾ ਕਹੂ
ਲੱਗਦੀ ਹੈ।
ਮਾਸੀ ਐਂ ਜੀ ਕਿਵੇਂ ਲੱਗਦੀ ਨਹੀਂ ਹਾਂ ਜੀ, ਕਿਵੇਂ ਭੱਜੂਗੀ
ਨਹੀਂ ਨਹੀਂ ਨਹੀਂ, ਵਧੀਆ ਸੋਹਣੀ ਆ, ਠੀਕ ਆ, ਮੈਨੂੰ ਪਸੰਦ ਆ ਗਈ ਆ।
ਮੈਨੂੰ ਤਾਂ ਐਂ
ਮੈਂ ਤਾਂ
ਕੁਛ ਨਹੀਂ ਹੁੰਦਾ, ਵਧੀਆ। ਮੇਰਾ ਮੁੰਡਾ ਵੀ ਇਹੋ ਜਿਹਾ ਹੀ ਆ, ਆ ਵੀ ਵਿਚਾਰੀ ਭੋਲੀ ਜੀ ਆ।
ਜਵਾਨੀ ਰੱਖਣੇ ਬੰਦਾ ਨਵਾਂ ਵਿਆਹ ਕਰਾਉਣ ਨਾਲ ਜਾਂਦਾ, ਉਹ ਤਾਂ ਗਈ ਆ ਭੱਜੀ।
ਆਈ ਆ ਫਿਰ ਕੋਈ ਗੱਲ ਨਹੀਂ, ਵਧੀਆ ਸਮਾਂ ਦੇ ਮੈਂ ਥੋੜਾ
ਦਿਮਾਗ ਮੋਟਾ, ਦਿਮਾਗ
ਗੱਲ ਦੱਸ ਮੈਨੂੰ ਪਾਉਂਦੀ ਹੁੰਦੀ
ਜਿਹਾ ਉਹ ਮੈਂ ਲੱਤਾਂ ਜੀਆਂ ਕੀ ਉਹ ਵਿੱਚ ਕੁੜੋਸਦਾ ਫਿਰ ਉਹ ਮੈਨੂੰ ਨਹੀਂ ਚੰਗਾ ਲੱਗਦਾ।
ਦਿਮਾਗ ਜਿਹਾ ਮੋਟਾ ਜੀ।
ਮੇਰੇ ਵਰਗ ਗਈ ਆ, ਕੋਈ ਨਹੀਂ ਭੱਜੀ ਫਿਰਨ।
ਅੱਛਾ,
ਹਾਂ
ਮੈਂ ਗੱਲ ਨਵੀਂ ਵਿਆਹੀ ਆਈ ਹੈ, ਕਿਹੜੇ ਪਿੰਡ ਦੀ?
ਕਿਹੜੇ ਪਿੰਡ ਦੀ ਹੈ?
ਇਹ ਫੁੱਲੇ ਵਾਲੇ ਦੇ।
ਅੱਛਾ।
ਪੁੱਤ ਚਾਹ ਵੀ ਬਣਾ ਲੈ ਦੋ ਗਲਾਸ।
ਚਾਹ ਤਾਂ ਅਸੀਂ ਹੁਣੇ ਪੀ ਕੇ ਆਏ ਸੀ ਭੈਣੇ।
ਨਹੀਂ ਕੋਈ ਨਹੀਂ, ਚਾਹ ਬਣਾ ਲੈਂਦੇ।
ਹੋਰ ਆਪ ਤਾਂ ਤੁਸੀਂ ਗੇੜਾ ਨਹੀਂ ਮਾਰਦੇ, ਤੂੰ ਤਾਂ ਵਿਆਹ 'ਚ ਵੀ ਨਹੀਂ ਸੱਦਿਆ ਹੈਗਾ।
ਲੈ ਆਏ ਮਾਸੀ ਨਵੀਂ ਨੂੰਹ ਨੂੰ ਘਰ ਦਿਖਾ ਲਈ ਆਪਣਾ।
ਬਸ ਚੁੰਨੀ ਅਸੀਂ ਨਾ ਦੇਖਣ ਗਏ ਤੇ ਭਾਣੇ ਉੱਥੇ ਪਸੰਦ ਆ ਗਈ, ਤੇ ਮੈਂ ਉਹਨੂੰ ਕਿਹਾ ਵੀ ਸੀ ਤੇ ਬਾਈ ਨੂੰ, ਮੈਂ ਕਿਹਾ ਚੱਲ ਉਹਨਾਂ ਨੂੰ ਫੋਨ ਕਰ ਦੇ ਤੇ ਵੀ ਉਹਨਾਂ ਨੂੰ ਕਹਿ ਦੇ ਵੀ ਆ ਜਾਣਗੇ, ਤੇ ਮੈਂ ਕਿਹਾ ਚੱਲ ਬੱਸ ਚੜ੍ਹ ਆਉਣਗੇ, ਵੀ ਆਪਣੀ ਤਾਂ ਇੱਥੇ ਹੀ ਫਿਰ ਸਾਡੇ ਜਾਂਦੇ ਨਹੀਂ, ਪਹਿਲਾਂ ਸਾਡੀ ਕੋਈ ਹੈ ਨਹੀਂ ਸੀਗਾ।
ਅੱਛਾ। ਹੂੰ।
ਫਿਰ ਮੈਨੂੰ ਫਿੱਟ ਆ ਗਈ, ਮੁੰਡਾ ਵੀ ਆਂਦਾ ਮੰਮੀ ਠੀਕ ਹੋਏਗੀ ਜੀ, ਕਹਿੰਦਾ ਚੱਲ ਆਪਾਂ ਜਾ ਕੇ ਆਉਂਦੇ।
ਚੱਲ ਭੈਣੇ, ਸੁਭਾਅ ਵਧੀਆ ਹੋਣਾ
ਚਲੋ ਆ ਜਾਓ
ਅਸੀਂ ਫਿਰ ਚੁੰਨੀ
ਚਾਹੀਦਾ।
ਮੈਂ।
ਚੜਾਵਾ ਹੀ ਕਰ ਲਿਆ ਅੜੀਏ,
ਹਾਂ, ਮੈਂ ਕਿਹਾ ਮਾਸੀ ਦਾ ਸੱਦਿਆ।
ਚੱਲ ਉਹ ਤਾਂ ਇਕੱਠ 'ਚ ਰੌਲਾ ਗਾਲਾ ਪਾਉਂਦਾ ਹੈ,
ਕੋਈ ਫਾਇਦਾ ਨਹੀਂ। ਹਾਂ
ਹਾਂ।
ਵਧੀਆ ਚੱਲ।
ਹਾਂ,
ਹੋਰ ਹੂੰ,
ਐਂ ਕਰਕੇ ਫਿਰ ਮੈਂ ਕਿਹਾ ਵਧੀਆ, ਮੈਂ ਕਿਹਾ ਕੁਛ ਨਹੀਂ ਹੁੰਦਾ।
ਹੋਰ ਚੱਲ ਸਮਾਨ ਸਮੂਨ ਦਿੱਤਾ ਕਿ ਦਿੱਤਾ ਨੀ?
ਚੱਲ
ਨਹੀਂ ਹਜੇ ਤਾਂ ਕੁਛ ਨਹੀਂ ਦੇ ਦੇਣਗੇ ਆਪਾਂ ਨੂੰ।
ਚੱਲ ਕੁੜੀ ਦੇਤੀ ਅਗਲੇ ਨੇ, ਉਹੀ ਬਹੁਤਾ।
ਹਾਂ ਹਾਂ,
ਧੀ ਪੁੱਤ ਵਧੀਆ ਹੋਣਾ ਚਾਹੀਦਾ ਭੈਣੇ, ਸਮਾਨ
ਦੇਖਣ ਆਏ।
ਤੇ ਨਾ ਨਾ, ਹਾਂ
ਨਾਲ ਤਾਂ ਨਹੀਂ ਵਰਤਣਾ। ਧੀ ਪੁੱਤ ਉਹੀ ਗੱਲ, ਆਏ ਗਏ ਨੂੰ ਚਾਹੇ ਵਧੀਆ ਚਾਹ ਪਾਣੀ ਦੇਵੇ ਤੇ ਉਹੀ ਗੱਲ ਵੀ ਵਧੀਆ ਹੋਵੇ ਫੇਰ ਹੀ ਹੈ।
ਹਾਂਜੀ ਹਾਂਜੀ ਹਾਂ।
ਚੱਲ ਮੈਂ ਆਉਣੀ ਆ ਮਾੜਾ ਜਿਹਾ ਬਾਥਰੂਮ ਜਾ। ਬਹਿ ਜਾ ਭੈਣੇ।
ਫੋਨ ਲੈ ਕੇ ਚੱਕ ਕੇ ਹਨਾ,
ਹੋਰ ਮਾਸੀ ਮੰਨਦੀ ਨਹੀਂ ਉਹ ਨਾ।
ਦਿਮਾਗ ਮੈਨੂੰ ਤਾਂ ਮੋਟਾ ਜਿਹਾ ਲੱਗਦਾ ਭੈਣੇ, ਮੰਨ ਨਾ ਮੰਨ।
ਚੱਲ ਉਰੇ ਸੱਦ ਲੈਣਾ ਮਾਸੀ ਨੂੰ।
ਇੱਥੇ ਆ ਜਾ।
ਅਸੀਂ ਤਾਂ ਆਈਆਂ ਸੀ ਨਵੀਂ ਬਹੂ ਦੇਖਣ, ਮਾਂ ਗੱਲਾਂ ਮਾਰਾਂਗੇ, ਬਹੂ ਤਾਂ ਤੁਹਾਡੀ ਅੰਦਰ ਵੜ ਗਈ।
ਹੋਰ ਕੀ ਨਾਂ ਹੈ ਮਾਸੀ ਭੈਣ ਦਾ?
ਮਨਜੀਤ।
ਮਨਜੀਤ ਇੱਥੇ ਬਹਿ ਜਾ, ਮੰਜੇ ਤੇ ਬਹਿ ਜਾ।
ਹੋਰ ਕੰਮ ਕੁੰਮ ਕਰ ਲੈਣੀ ਪੁੱਤ ਸਾਰਾ?
ਹਾਂ,
ਹਾਂਜੀ ਕਹਿੰਦੇ ਖਾਇਆ ਕਰ ਮਾੜਾ ਮੋਟਾ।
ਕੋਈ ਨਾ ਸਿੱਖ ਜੂਗੀ ਹੌਲੀ ਹੌਲੀ ਫਿਰ, ਹੁਣ ਤਾਂ ਵਿਆਹੀ ਹੈ, ਹਜੇ ਨਵੀਂ ਵਿਆਹੀ ਤਾਂ ਹੈਗੀ, ਹੌਲੀ ਹੌਲੀ ਸਿਖਾ ਲਾਂਗੇ, ਕੋਈ ਨਾ।
ਹਾਂ ਚਲੋ ਵਧੀਆ।
ਚੱਲ ਚੱਲੀਏ ਫਿਰ ਆਪਾਂ।
ਹੋਰ ਚੱਲ
ਨਾ ਬਹਿ ਜਾ ਹਣਾ, ਭੱਜੀਆਂ
ਬਸ
ਬੱਸ ਚੱਲਦੇ ਆ।
ਜਾਂਦੀਆਂ ਵਿਆਹ
ਹੁਣ ਆਪ ਤਾਂ ਤੂੰ ਗੇੜਾ ਨਹੀਂ ਮਾਰਦੀ, ਬਹੂ ਨੂੰ ਲੈ ਕੇ ਆ ਜੀ,
ਲੈ ਆਈ
ਆ
ਸਾਡਾ
ਮਨਜੀਤ ਨੂੰ ਨਾਲ।
ਜੂਗੀ, ਲੈ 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 ਆਉਂਗੀ।
ਘਰ ਵੀ ਦਿਖਾ ਲਈ।
ਤੇਰੀ ਵੀ ਬ- ਤੇਰੀ ਨੀ ਬਹੂ, ਤੇਰੀ ਵੀ ਬਹੂ ਅੜ ਕੇ ਆਏ ਕਾਹਤੋਂ ਕਰਦਾ ਆਉਣੀਆਂ ਆਉਣ ਵਾਲੀਆਂ ਗੱਲਾਂ ਜਿਹੀਆਂ ਕਰਦੀ ਹੁੰਦੀ ਤੂੰ।
ਤੇ ਹੋਰ ਹੁਣ ਨਾ ਫਿਰ ਉਹੀ ਗੱਲ, ਬਹੂ ਤਾਂ ਇਹ ਬਹੂ ਸੀਗੀ ਫੇਰ ਹੀ ਆ ਗਈਆਂ ਸੀ, ਤੂੰ ਤਾਂ ਨਹੀਂ ਸੱਦਿਆ ਹੈਗਾ।
ਨਹੀਂ ਨਹੀਂ, ਫਿਰ ਹਾਂ, ਫਿਰ ਤੇਰੀ ਵੀ ਆ, ਅੱਜ ਹੀ ਲੈ ਜਾ ਲੈ, ਤੇਰੀ ਕਿਹੜਾ ਕੁਛ ਲੱਗਦੀ, ਲੈ ਜਾ ਤੂੰ।
ਕੋਈ ਨਹੀਂ, ਜਾਵਾਂਗੇ ਫਿਰ ਅਸੀਂ, ਹਾਂ ਕੱਲ ਨੂੰ ਲੈ ਕੇ ਜਾਵਾਂਗੇ, ਚਾਹ ਪਾਣੀ ਪਿਆਵਾਂਗੇ ਫਿਰ।
ਹੋਰ
ਹਾਂ ਹੋਰ ਚਲੋ ਚੱਲ ਕੋਈ ਨਹੀਂ, ਕੱਲ
ਚੱਲ ਚੱਲੀਏ।
ਠੀਕ ਠੀਕ ਆ, ਆ ਜਾਊਂਗੀ।
ਨੂੰ ਆ ਜਾਓ। ਹੈਂ।
ਕਿਵੇਂ ਜੇ ਲੱਗਦੀ ਸੀ ਹਨਾ, ਉਹ ਤਾਂ ਆਪ ਮੋਟੇ ਦਵਾਨਾ।
ਮੈਨੂੰ ਮੈਨੂੰ ਮੈਂ ਤਾਂ ਮੈਂ ਸੋਚ ਰਹੀ ਹਾਂ, ਚਾਚੀ ਤੇਰੀ ਮੰਨਦੀ ਨਹੀਂ ਹੈਗੀ।
ਚਾਚੀ ਨੇ ਕਿਵੇਂ ਮੰਨਣਾ, ਚਾਚੀ ਨੂੰ ਮੈਂ ਉਹ ਵੀ ਜੇ ਮੈਂ ਕਹਿਤਾ ਤਾਂ ਫਿਰ ਐਂ ਕਹਿਣਗੇ ਵੀ ਆ ਕਹਿੰਦੀ ਮੈਨੂੰ।
ਹਾਂ ਪਰ ਮੁੰਡਾ ਵੀ ਇਹੋ ਜਿਹਾ ਹੀ ਹੈ, ਕਮਲਾ ਜਿਹਾ ਇਹਨਾਂ ਦਾ।
ਆਇਆ ਆਪਾਂ ਕੀ ਲੈਣਾ,
ਚੱਲ ਆਪਾਂ ਕੀ ਲੈਣਾ।
ਆਪਾਂ ਕੀ ਲੈਣਾ ਕੋਈ।
ਲੈ ਉਹ ਤਾਂ ਐ ਨਹੀਂ ਬੋਲੀਦਾ ਹੁੰਦਾ।
ਕੋਈ ਨਹੀਂ ਮੰਮੀ, ਪਿੰਡ ਜੀ ਆ ਫੇਰ।
ਹਾਂ। ਆਪਾਂ ਸ਼ਹਿਰ ਦੇ ਆ ਨਾ ਫਿਰ।
ਕੋਈ ਨਹੀਂ, ਫੇਰ ਕੀ ਹੁੰਦਾ ਨਾ, ਗੱਲ ਤਾਂ ਕਰਨੀ ਆ ਫਿਰ।
ਉਹ ਨਾ ਕਹੂਗਾ ਇੰਨਾ ਬੋਲਦੀ ਨਵੀਂ ਵਿਆਹੀ ਬਹੂ।
ਕੋਈ ਨਹੀਂ, ਕਹੀ ਜਾਂਦੇ।
ਨਹੀਂ ਪੁੱਤ, ਆਏ ਨਹੀਂ ਚੱਲਦਾ ਹੁੰਦਾ ਕੰਮ।
ਕੀ ਕਰੀ ਜਾਂਦਾ ਹੈਗਾ?
ਨਹੀਂ ਨਹੀਂ, ਐਵੇਂ ਨਹੀਂ ਕਰਨਾਗਾ।
ਮੈਨੂੰ ਨੀ ਪਤਾ, ਮੈਂ ਤਾਂ ਹੀ ਬੋਲੂੰਗੀ।
ਹਾਂ, ਆਏ ਨਾ ਬੋਲੇਗੀ, ਫਿਰ ਕੱਲ ਨੂੰ ਉਹਨਾਂ ਨੇ ਰੋਟੀ ਕਰਨੀ ਆ, ਫਿਰ ਆਪਾਂ ਉਧਰ ਜਾਵਾਂਗੇ ਤੇ ਫਿਰ ਅਗਲਾ ਕਹੂਗਾ ਲੈ ਉਹਨਾਂ ਦੀ ਬਹੂ ਤਾਂ ਬਾਹਲਾ ਬੋਲਦੀ ਆ।
ਕਰੀ ਜਾਣ ਦੇ, ਮੈਂ ਤਾਂ ਐਂ ਗੱਲਾਂ ਕਰੂੰਗੀ। ਕਹੀ ਜਾਣ ਦੇ, ਕਿਸੇ ਦੇ ਮਗਰ ਥੋੜੀ ਲੱਗਣਾ ਹੁੰਦਾ।
ਨਹੀਂ ਪੁੱਤ।
ਹੈਲੋ, ਹਾਂ ਮੰਮੀ ਕਿਵੇਂ ਆ? ਡੈਡੀ ਕਿਵੇਂ ਆ?